ਦੇਸ਼ਾਂ ਵਿਦੇਸ਼ਾਂ ਤੋਂ ਸੜਕਾਂ ਦੇ ਰਸਤੇ ਸ਼੍ਰੀ ਅੰਮ੍ਰਿਤਸਰ ਆਉਣ ਵਾਲੇ ਯਾਤਰੀਆਂ ਦੇ ਸਵਾਗਤ ਦੇ ਲਈ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵੇਲੇ ਅੰਮ੍ਰਿਤਸਰ ਦੀ ਐਂਟਰੀ ਤੇ ਗੋਲਡਨ ਗੇਟ ਬਣਾਇਆ ਗਿਆ ਸੀ, ਜਿਹੜਾ ਹਰ ਇੱਕ ਦੀ ਖਿੱਚ ਦਾ ਕੇਂਦਰ ਬਣਿਆ। ਪਰ ਹੁਣ ਦੇ ਸਮੇਂ ਦੀ ਗੱਲ ਕਰੀਏ ਤਾਂ ਗੋਲਡਨ ਗੇਟ ਦੇ ਹਾਲਾਤ ਖਸਤਾ ਹੋ ਗਏ ਸਨ ਅਤੇ ਖਸਤਾ ਹਾਲਾਤਾਂ ਦੀਆਂ ਕੁਝ ਤਸਵੀਰਾਂ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋਈਆਂ, ਜਿਸ ਤੋਂ ਬਾਅਦ ਸਰਕਾਰ ਦੇ ਵੱਲੋਂ ਤੁਰੰਤ ਐਕਸ਼ਨ ਲੈਂਦਿਆਂ ਹੋਇਆਂ ਗੋਲਡਨ ਗੇਟ ਦੀ ਦਿੱਖ ਨੂੰ ਸਵਾਰਨ ਦੇ ਲਈ ਕੰਮ ਸ਼ੁਰੂ ਕਰਾ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਵਕਤ ਗੋਲਡਨ ਗੇਟ ਦੇ ਪੇਂਟ ਦਾ ਅਤੇ ਮੁਰੰਮਤ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ, ਜਿਹੜੀਆਂ ਤੁਸੀਂ ਤਸਵੀਰਾਂ ਦੇਖਦੇ ਪਏ ਹੋ। ਤੁਹਾਨੂੰ ਦੱਸ ਦਈਏ ਕਿ ਇਹ ਗੋਲਡਨ ਗੇਟ ਦਾ ਨਿਰਮਾਣ 2014 ਦੇ ਵਿੱਚ ਹੋਇਆ ਸੀ। 2 ਸਾਲ ਦੇ ਵਿੱਚ ਇਸ ਦਾ ਪੂਰਾ ਕੰਮ ਮੁਕੰਮਲ ਹੋ ਗਿਆ ਸੀ। ਗੋਲਡਨ ਗੇਟ ਦੀ ਚੌੜਾਈ 30 ਫੁੱਟ, ਲੰਬਾਈ 30 ਫੁੱਟ ਅਤੇ ਉਚਾਈ 35 ਫੁੱਟ ਹੈ। ਇਸ ਗੇਟ ਤੇ 35 ਫੁੱਟ ਗੁੰਬਦ, ਚਾਰ ਖੰਭੇ, ਚਾਰ ਸਾਈਡਾਂ ਦੇ ਗੁੰਬਦ ਅਤੇ 36 ਛੋਟੇ ਗੁੰਬਦ ਉਸਾਰੇ ਗਏ। ਇਸ ਗੇਟ ਦੇ ਨਿਰਮਾਣ ਦੇ ਲਈ 800 ਟਨ ਸਰੀਆ ਵੀ ਲੱਗਾ ਸੀ। ਸੋ ਦੇਖੋ ਇਹ ਖਾਸ ਤਸਵੀਰ।